ਪਾਤਸ਼ਾਹ ਤਾਂ ਹੀ ਸਾਨੂੰ ਰੋਜ਼ ਪੜ੍ਹਦੇ ਆਪਾਂ, ਸੁਣਦੇ ਵੀ ਆ, ਜਾ ਕੋ ਆਏ ਸੋਈ ਬਿਹਾਜੋ। ਜਿਹੜਾ ਵਣਜ ਕਰਨ ਆਏ ਸੀ ਉਹ ਵਣਜ ਕਰੋ। ਹਰ ਗੁਰ ਤੇ ਮਨੇ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਕੋ ਫੇਰਾ। ਹੁਣ ਸਤਿਗੁਰ ਗੁਰਬਾਣੀ ਦੇ ਵਿੱਚ ਸਾਡੇ ਮੂਹਰੇ ਸਵਾਲ ਰੱਖਦੇ ਨੇ, ਕਿਹੜਾ ਉਹ ਨਿੱਜ ਘਰ ਹੈ ਜਿੱਥੇ ਬਹਿਣ ਦੇ ਨਾਲ ਅਸੀਂ ਸੁਖੀ ਹੋ ਜਾਣਾ? ਅੱਜ ਦੇਖਦੇ ਆ ਸਾਰਾ ਸੰਸਾਰ ਦੁਖੀ ਹੋਇਆ ਫਿਰਦਾ, ਸੰਗਤ ਵੀ ਕਰਦਾ, ਬਾਣੀ ਵੀ ਪੜ੍ਹ ਰਹੇ ਆ, ਪਰ ਘਰਾਂ ਦੇ ਵਿੱਚੋਂ ਕਲੇਸ਼, ਸਰੀਰਾਂ ਚੋਂ ਦੁੱਖ ਇਹ ਖਤਮ ਨਹੀਂ ਹੋ ਰਹੇ। ਇੱਕ ਖਤਮ ਹੁੰਦਾ ਦੂਜਾ ਲੱਗ ਜਾਂਦਾ, ਦੂਜਾ ਖਤਮ ਹੁੰਦਾ ਤੀਜਾ ਲੱਗ ਜਾਂਦਾ। ਇਹ ਆਪਾਂ ਕਦੀ ਜੜ੍ਹ ਨਹੀਂ ਫੜੀ ਕਿ ਦੁੱਖ ਲੱਗਦਾ ਕਿਉਂ। ਪੜ੍ਹਦੇ ਰੋਜ਼ ਆ ਸਤਿਗੁਰਾਂ ਦੇ ਵਚਨ, ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਇਹ ਰੋਗ ਸਾਰੇ ਮਨ ਨੂੰ ਵੀ ਤਾਂ ਹੀ ਲੱਗਦੇ ਨੇ, ਫਿਰ ਮਨ ਤੋਂ ਹੀ ਤਨ ਤੇ ਆਉਂਦੇ ਨੇ। ਦੱਸਦੇ ਨੇ ਬੇਮੁਖ ਹੋਏ RAM ਤੇ ਲੱਗਣ ਜਨਮ ਮਯੋ। ਜਿਵੇਂ ਹੁਣ ਅਸੀਂ ਪ੍ਰਮਾਤਮਾ ਨੂੰ ਮਿਲਣ ਵਾਸਤੇ ਆਏ ਹਾਂ, ਜੇ ਉਹਨੂੰ ਆਪਾਂ ਜਿਉਂਦਿਆਂ ਜੀ ਨਹੀਂ ਮਿਲਦੇ, ਸਦਾ ਉਹਦੇ ਤੋਂ ਬੇਮੁਖ ਰਹਿੰਦੇ ਆ, ਤੇ ਜਿਵੇਂ ਆਪਾਂ ਪਤਾ ਨਹੀਂ ਕਿੰਨਾ ਕੁ ਸਮਾਂ ਹੋ ਚੁੱਕਿਆ ਆਪਾਂ ਉਸ ਪ੍ਰਮਾਤਮਾ ਤੋਂ ਵਿਛੜੇ ਹੋਏ ਹਾਂ, ਜਿਸ ਵਿਛੋੜੇ ਦਾ ਵੀ ਸਾਨੂੰ ਗਿਆਨ ਨਹੀਂ। ਪੜ੍ਹਦੇ ਰੋਜ਼ ਆ ਸਤਿਗੁਰਾਂ ਦੇ ਬਚਨ, ਗੁਰਮੁਖਾਂ ਪਾਸੋਂ ਆਪਾਂ ਸੁਣੇ ਵੀ ਹੋਣਗੇ ਕਦੀ। ਇੱਕ ਦੁੱਖ ਵਿਛੋੜਾ। ਅੱਜ ਸੰਸਾਰ ਦੇ ਵਿੱਚ ਜੀਵ ਨੂੰ ਦੁੱਖ ਨੇ ਸਰੀਰ ਦੇ, ਧੀਆਂ ਪੁੱਤਰਾਂ ਵੱਲੋਂ, ਪਰਿਵਾਰਾਂ ਵੱਲੋਂ, ਕਾਰੋਬਾਰਾਂ ਵੱਲੋਂ। ਇੱਕ ਅਸਲ ਦੁੱਖ ਆ ਕਿ ਅਸੀਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਪਰ ਅਫਸੋਸ, ਨਾ ਸਾਨੂੰ ਉਸ ਪਰਮਾਤਮਾ ਦਾ ਗਿਆਨ, ਨਾ ਸਾਨੂੰ ਉਸ ਨਾਮ ਦਾ ਗਿਆਨ, ਜਿਹੜੇ ਨਾਮ ਬਾਰੇ ਪੜ੍ਹਦੇ ਆ, ਹੁਣ ਵੀ ਪੜ੍ਹਿਆ ਗੁਰਮੁਖਾਂ ਨੇ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਕਿੱਥੇ ਆ ਦੇਹ ਦੇ ਵਿੱਚੋਂ ਨਾਮ? ਕਦੀ ਇਹ ਵਿਚਾਰਿਆ ਆਪਾਂ? ਨਹੀਂ ਵਿਚਾਰਿਆ। ਉਹ ਪਿਤਾ ਪਰਮੇਸ਼ਰ ਦੇ ਵਚਨਾਂ ਦੇ ਵਿੱਚ ਲਿਖਿਆ ਉਹ ਨਾਮ ਕਿੱਥੇ ਆ? RAM ਨਾਮ ਰਤਨ ਕੋਠੜੀ ਗੜ੍ਹ ਬੰਦਰ ਏਕ ਲੁਧਾਨੀ। ਕਿਹੜੀ ਕੋਠੜੀ ਆ ਸਾਡੇ ਅੰਦਰ ਜਿਹਦੇ ਵਿੱਚ ਪਿਤਾ ਪਰਮੇਸ਼ਰ ਨੇ ਉਹ ਨਾਮ ਲੁਕੋ ਕੇ ਰੱਖਿਆ ਹੋਇਆ? ਕਿਹੜਾ ਉਹ ਥਿਰ ਘਰ ਆ ਜਿੱਥੇ ਬੈਠਿਆਂ ਸਤਿਗੁਰ ਨੇ ਸਾਡੇ ਕੰਮ ਕਰਨੇ ਆ? ਸਤਿਗੁਰ ਸਾਨੂੰ ਲਿਖ ਕੇ ਗਰੰਟੀ ਦਿੰਦੇ ਨੇ, ਥਿਰ ਘਰ ਬਹਿ ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਸੀਂ ਦੇਖੋ, ਹੁਣ ਸੰਸਾਰੀ ਕਾਰਜ ਤਾਂ ਸਾਡੇ ਹੋ ਹੀ ਜਾਂਦੇ ਨੇ, ਇੱਕ ਮਨਮੁਖ ਬੰਦੇ ਦੇ ਵੀ ਹੋਈ ਜਾਂਦੇ ਨੇ। ਜਿਹੜਾ ਕਾਰਜ ਪਰਮਾਤਮਾ ਨੂੰ ਮਿਲਣ ਦੇ ਵਾਸਤੇ ਮਨੁੱਖਾ ਦੇਹ ਮਿਲੀ, ਇਹ ਸਵਾਸਾਂ ਦਾ ਧਨ ਮਿਲਿਆ।